ਇਸ ਵੇਲੇ ਦੀ ਖਬਰ ਤੁਹਾਨੂੰ ਗੁਰਦਾਸਪੁਰ ਦਿਖਾ ਰਿਹਾ। ਗੁਰਦਾਸਪੁਰ ਦੇ ਸਰਕਾਰੀ ਹਸਪਤਾਲ ਬੱਬਰੀ ਦੇ ਬਾਹਰ ਜੀਟੀ ਰੋਡ ਦੇ ਉੱਤੇ ਸਵਾਰੀਆਂ ਨਾਲ ਭਰੇ ਦੋ ਈ ਰਿਕਸ਼ਾ ਦੀ ਟੱਕਰ ਹੋ ਗਈ, ਜਿਸ ਦੇ ਵਿੱਚ ਨੌਂ ਮਹੀਨੇ ਦੀ ਗਰਭਵਤੀ ਮਹਿਲਾ ਦੀ ਮੌਕੇ ਤੇ ਮੌਤ ਹੋ ਗਈ। ਦੂਜੇ ਪਾਸੇ ਛੇ ਵਿਅਕਤੀ ਜ਼ਖਮੀ ਹੋ ਗਏ। ਦੋ ਛੋਟੀ ਬੱਚੀਆਂ ਦੀ ਵੀ ਜਿਹੜੀ ਜ਼ਖਮੀ ਹੋਣ ਦੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਹੈ। ਜ਼ਖਮੀ ਵਿਅਕਤੀਆਂ ਨੂੰ ਹਸਪਤਾਲ ਪਹੁੰਚਾਇਆ ਗਿਆ। ਇਹ ਤਸਵੀਰਾਂ ਤੁਸੀਂ ਲਾਈਵ ਦੇਖ ਸਕਦੇ ਹੋ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਦੱਸ ਦਿੰਦੇ ਹਾਂ, ਇਹਨਾਂ ਈ ਰਿਕਸ਼ਾ ਦੇ ਵਿੱਚ ਹੀ ਇੱਕ ਸਵਿਫਟ ਕਾਰ ਆਣ ਕੇ ਟਕਰਾ ਗਈ ਤੇ ਹੋਰ ਵੀ ਇਹ ਭਿਆਨਕ ਹਾਦਸਾ ਬਣ ਗਿਆ। ਤੁਸੀਂ ਦੇਖੋ, ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਛੋਟੀਆਂ ਬੱਚੀਆਂ ਤੇ ਨਾਲ ਸਵਾਰੀਆਂ ਹੋਰ ਜਿਹੜੀਆਂ ਜ਼ਖਮੀ ਹੋਈਆਂ ਨੇ, ਉਹ ਹਸਪਤਾਲ ਦੇ ਵਿੱਚ ਇਲਾਜ ਦੌਰਾਨ ਨੇ। ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਨਾਲ ਹਾਦਸਾ ਵਾਪਰਿਆ, ਉਸ ਤੋਂ ਬਾਅਦ ਕਾਫੀ ਜਿਹੜੀ ਹਲਚਲ ਹੋਣੀ ਸ਼ੁਰੂ ਹੋ ਗਈ। ਨਦੀ ਦੇ ਲੋਕ ਇਕੱਠੇ ਹੋ ਗਏ। ਦੱਸਿਆ ਜਾ ਰਿਹਾ ਕਿ ਜੋ ਨੌਂ ਮਹੀਨੇ ਦੀ ਗਰਭਵਤੀ ਔਰਤ ਸੀ, ਉਸ ਨੂੰ ਉਸ ਦਾ ਪਤੀ ਹਸਪਤਾਲ ਦੇ ਵਿੱਚ ਚੈੱਕਅਪ ਲਈ ਲੈ ਕੇ ਆ ਰਿਹਾ ਸੀ, ਪਰ ਕੀ ਪਤਾ ਸੀ ਕਿ ਮੌਤ ਬਾਹਰ ਹੀ ਖੜੀ ਹੈ, ਮੌਤ ਉਸ ਨੂੰ ਲਿਜਾਣ ਵਾਸਤੇ ਆ ਚੁੱਕੀ ਹੈ। ਤਾਂ ਇਸ ਨੂੰ ਲੈ ਕੇ ਤੁਸੀਂ ਦੇਖੋ ਕਿਵੇਂ ਨੌਂ ਮਹੀਨੇ ਦੀ ਗਰਭਵਤੀ ਔਰਤ ਦੀ ਮੌਤ ਹੋਈ ਹੈ। ਪੇਟ ਦੇ ਵਿੱਚ ਬੱਚਾ ਸੀ ਜਿਸ ਨੇ ਅਜੇ ਦੁਨੀਆ ਦੇਖਣੀ ਸੀ, ਪਰ ਉਸ ਤੋਂ ਪਹਿਲਾਂ ਹੀ ਤੁਸੀਂ ਦੇਖੋ ਇਸ ਤਰੀਕੇ ਦਾ ਹਾਦਸਾ ਵਾਪਰਿਆ। ਤੁਸੀਂ ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ ਤੇ ਨਾਲ ਦੀ ਨਾਲ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਓ, ਤਾਂ ਕਿ ਜੋ ਗਰਭਵਤੀ ਔਰਤ ਹੈ ਉਸ ਦੀ ਆਤਮਾ ਨੂੰ ਸ਼ਾਂਤੀ ਮਿਲ ਸਕੇ। ਇਸ ਮੌਕੇ ਮੌਜੂਦ ਲੋਕਾਂ ਨੇ ਹੋਰ ਕੀ ਕਿਹਾ, ਤੁਸੀਂ ਵੀ।
ਹਾਂਜੀ, ਰਣਜੀਤ ਨਾਮ ਹੈ ਸਰ। ਅਸੀਂ ਆਏ ਕਦੇ ਆਟੋ 'ਚ ਬਹਿ ਕੇ, ਜਨਾਨੀ ਮੈਂ ਚੈੱਕ ਕਰਾਉਣਾ ਸੀ, ਬੱਚਾ ਹੋਣ ਵਾਲਾ ਸੀ ਨਾ, ਉਹਦੇ ਕਰਕੇ ਇੱਥੇ ਚੈਕਿੰਗ ਕਰਾਉਣ ਸਾਲੀ ਮੇਰੀ ਲੱਗੀ ਦੀ ਇੱਥੇ।
ਹੂੰ ਹੂੰ
ਉਹ ਪਤਾ ਨਹੀਂ ਲੱਗਾ ਕਿਹੜੇ ਮੌਕੇ ਉੱਥੇ ਐਕਸੀਡੈਂਟ ਹੋ ਗਿਆ ਤੇ ਨਾਲ
ਕਿਸ ਜਗ੍ਹਾ ਤੇ?
ਇੱਥੇ ਆਣ ਕੇ ਬਾਈਪਾਸ ਨਾਲ ਹੀ ਬਾਹਰਲੀ ਸਾਈਡ ਤੇ ਆ। ਪਤਾ ਨਹੀਂ ਲੱਗਾ ਕੀ ਵੱਜਾ ਕੀ ਨਹੀਂ ਪਿੱਛੋਂ। ਉਹ ਜਿੱਦਾਂ ਵੱਜਾ, ਉਹ ਮੈਂ ਨਿਆਣੇ ਸਾਹਮਣੇ ਪੈ ਗਿਆ, ਜਨਾਨੀ ਨੂੰ ਸਾਹਮਣੇ ਪੈ ਗਿਆ। ਉਹ 'ਚ ਕੋਈ ਜਨਾਨੀ ਨਿਕਲ ਕੇ ਕਾਰ ਦੇ ਥੱਲੇ ਚਲ ਗਈ। ਬੜੀ ਮੁਸ਼ਕਲ ਕੱਢੀ ਕਾਰ, ਚੁੱਕ ਕੇ ਕੱਢੀ ਸਗੋਂ ਬਾਹਰ। ਸਿਰ ਦੇ ਉੱਤੇ ਚੜ ਟਾਇਰ ਚੜ ਗਿਆ ਸਗੋਂ। ਗੱਡੀ ਵਿੱਚ ਹੀ ਵੱਜੀ ਆ ਉਹ।
ਕਿੰਨੇ ਮਹੀਨੇ ਦੇ ਪ੍ਰੈਗਨੈਂਟ ਸੀ?
ਮਹੀਨਾ ਇੱਕ ਰਹਿ ਗਿਆ ਭਈ ਉਹ ਇਹੋ ਦਿਨ ਮਹੀਨੇ ਚ ਹੋਏ ਨਾ ਕੇਸ।
ਹੋਰ ਅਹ, ਬੱਚੇ ਬੱਚੇ ਕਿੰਨੇ ਨੇ?
ਬੱਚੇ ਦੋ ਕੁੜੀਆਂ ਵਾ, ਦੋਨਾਂ ਉਹਨਾਂ ਦੇ ਵੀ ਸੱਟ ਲੱਗੀ ਦੋਨਾਂ ਦੇ, ਉਹਦੇ ਗੋਡਿਆਂ ਦੇ ਤਗੜੇ ਗਏ।
ਕੀ ਲੱਗ
ਗਲਤੀ ਪਤਾ ਨਹੀਂ ਭਾਈ, ਮੇਰਾ ਤਾਂ ਹਵਲਾ ਦਬਲੀ ਦੇ ਉੱਤੇ ਪੈ ਗਿਆ ਦੋ ਚੱਕਰ ਜਾਣ ਪੈ ਕੇ ਦੋ ਮਿੰਟੇ, ਪਤਾ ਨਹੀਂ ਲੱਗਾ ਕੀ ਹੋ ਗਿਆ ਕੀ ਨਹੀਂ।
ਕੀ ਚਾਹੁੰਦੇ ਤੁਸੀਂ?
ਕੀ ਕਰ ਸਕਦੇ ਹੁਣ ਭਾਈ, ਉਹ ਜੋ ਹੋ ਗਿਆ ਹੋ ਗਿਆ, ਕੀ ਜਿਹੜਾ ਹੋ ਗਿਆ, ਹੁਣ ਕੀ ਕਰ ਸਕਦੇ ਆ ਯਾਰ।
ਜਸਪਾਲ ਸਿੰਘ।
ਕੀ ਗੱਲਬਾਤ ਹੋਈ ਸੀ? ਕਿੱਧਰੋਂ ਟੈਂਪੂ ਆਇਆ, ਕਿੱਥੇ ਐਕਸੀਡੈਂਟ ਹੋਇਆ ਤੁਹਾਡਾ?
ਭਾਈ ਆਹ ਮੋੜ ਲੰਘਦੇ ਸੀ ਤੇ ਟੈਂਪੂ ਸਾਈਡ 'ਤੇ ਖਿਲਾਰ ਕੇ ਖਲੋਤੇ ਆ। ਉਹ ਜਾਣ ਕੇ ਸਾਡੇ ਕਾਰ ਆਉਂਦੀ ਸੀ, ਕਾਰ ਦੇ ਵਿੱਚ ਟੈਂਪੂ ਵੱਜਾ, ਉਹ ਟੈਂਪੂ ਸਾਡੇ ਵਿੱਚ ਵੱਜਾ। ਮੁੜ ਕੇ ਸਮਝ ਹੀ ਨਹੀਂ ਲੱਗੀ ਕੀ ਬਣਿਆ ਸਾਨੂੰ।
ਟੈਂਪੂ
ਪਠਾਨਕੋਟ ਵੱਲੋਂ ਆ ਰਹੇ।
ਉਹ ਦੂਸਰੇ ਟੈਂਪੂ 'ਚ ਕਿੰਨੇ ਜਾਣੇ ਸਵਾਰ ਸੀ?
ਉਹ ਦੋਰੇ ਦੋ ਤੇ ਦੋ ਬੱਚੇ ਸੀ ਉਹਨਾਂ ਦੇ, ਚਾਰ ਜਣੇ ਮੇਰੇ ਹਿਸਾਬ ਨਾਲ।
ਤੇ ਲੇਡੀ ਦੀ ਡੈਥ ਹੋ ਗਈ ਉਹਦੇ ਵਿੱਚ?
ਹਾਂਜੀ ਹਾਂਜੀ ਹਾਂਜੀ।
ਤੇ ਤੁਹਾਡੇ ਕਿੰਨੇ?
ਸਾਡੇ ਜਿੰਨੇ ਕੁ ਜਾਣੇ ਆ, ਸਾਰੇ ਦੇ ਲੱਗੇ ਤਕਰੀਬਨ, ਕਿਸੇ ਦੇ ਬਚਾਅ ਨਹੀਂ ਹੋਇਆ।
ਤੁਸੀਂ ਦੋ ਜਣੇ ਸੀਗੇ ਟੈਂਪੂ 'ਚ?
ਹਾਂਜੀ, ਦੋ ਜਣੇ।
ਕੀ ਲੱਗਦਾ ਗਲਤੀ ਕਿਸ ਚੀਜ਼ ਕਿਸ ਦੀ?
ਹਾਂਜੀ, ਗਲਤੀ ਕਾਰ ਵਾਲੇ ਦੀ ਭਾਜੀ, ਤੁਸੀਂ ਮੰਨ ਲਓ ਕਾਰ ਵਾਲੇ ਲਿਆ ਕੇ ਵਿੱਚ ਮਾਰਿਆ, ਉਹ ਟੈਂਪੂ ਵਿੱਚ ਵੱਜਾ। ਕਾਰ ਵਾਲੇ ਦੀ ਕਾਰ ਵਾਲਾ ਤੇਜ਼ ਆਉਣ ਡਿਆ ਵਾ। ਗਾੜੀ ਪਰਮਾਤਮਾ ਜਾਣੇ ਕੀ ਕੀਤਾ ਉਹਨੇ, ਗੱਡੀ ਕਿੱਦਾਂ ਤੇਜ਼ ਆਉਣ ਡਿਆ। ਉਹ ਜਨਾਨੀ ਜੋ ਬੱਚਾ ਹੋਣ ਵਾਲਾ ਸੀ।
ਜੀ ਡੈਥ ਹੋਈ ਹੈ।
ਹਾਂਜੀ ਹਾਂਜੀ। ਉਹ ਜਿਹੜਾ ਮੁੰਡਾ ਮੇਰੇ ਨਾਲ ਸੀ, ਉਹਦੀ ਸਾਲੇਹਾਰ ਸੀ।
ਹੂੰ।
ਮੈਨੂੰ ਜਾਣਦਾ ਸੀ, ਅਸੀਂ ਜਾਣਦੇ ਸੀ ਆਪਸ ਵਿੱਚ।
ਠੀਕ ਹੈ।
ਅਤੇ ਉਹ ਜਿਹੜਾ ਮੁੰਡਾ ਉਹਦੀ ਸਾਲੇਹਾਰ ਸੀ।
ਤੁਸੀਂ ਹਸਪਤਾਲ ਚੋਂ ਨਿਕਲੇ ਸੀਗੇ ਦਵਾਈ ਲੈ ਕੇ?
ਅਸੀਂ ਹਸਪਤਾਲ ਤੋਂ ਜਾ ਰਹੇ ਬਸ ਦਵਾਈ ਲੈ ਕੇ ਮੁੰਡੇ ਦੀ, ਉਹ ਆਪਣੀ ਘਰ ਦੀ ਲੈਣ ਆਏ ਯਾਰ।
ਤੇ ਨਿਕਲਦਿਆਂ ਸਾਰ ਹੀ ਇਹ ਹਾਦਸਾ ਵਾਪਰ ਗਿਆ?
ਨਿਕਲਦਾ ਥੋੜ੍ਹੀ ਜਿਹੀ ਅਗਾਂਹ ਜਾ ਕੇ ਖਲੋਤੇ ਹਾਂ, ਪਰ ਅਸੀਂ ਇੱਕ ਸਾਈਡ 'ਤੇ ਖਲੋਤੇ ਹਾਂ, ਉਹ ਵੱਜਾ, ਮੁੜ ਕੇ ਸਾਨੂੰ ਪਤਾ ਨਹੀਂ ਲੱਗਾ ਕੀ ਬਣਿਆ।
ਤੇ ਤੁਸੀਂ ਵੀ ਸੁਣਿਆ, ਜ਼ਖਮੀ ਵਿਅਕਤੀਆਂ ਨੇ ਪੂਰੀ ਜਾਣਕਾਰੀ ਦਿੱਤੀ ਹੈ ਕਿ ਕਿਸ ਤਰੀਕੇ ਨਾਲ ਇਹ ਹਾਦਸਾ ਵਾਪਰਿਆ। ਦੱਸ ਦਿੰਦੇ ਹਾਂ, ਈ ਰਿਕਸ਼ਾ ਨੂੰ ਲੈ ਕੇ ਕਾਫੀ ਵਾਰ ਗੁਰਦਾਸਪੁਰ ਪੁਲਿਸ ਵੱਡੀ ਵੱਡੀ ਕਾਰਵਾਈਆਂ ਕਰ ਚੁੱਕੀ ਹੈ। ਇਹਨਾਂ ਈ ਰਿਕਸ਼ਾ ਦੇ ਡਾਕੂਮੈਂਟ ਵੀ ਮੰਗ ਚੁੱਕੀ ਹੈ ਪੁਲਿਸ। ਦੂਜੇ ਪਾਸੇ ਸਵਾਰੀਆਂ ਦੀ ਲਿਮਟ ਵੀ ਜਿਹੜੀ ਬਾਰ-ਬਾਰ ਪੁਲਿਸ ਵੱਲੋਂ ਕਿਹਾ ਜਾਂਦਾ ਕਿ ਤਿੰਨ ਸਵਾਰੀਆਂ ਤੋਂ ਵੱਧ ਜਿਹੜੀਆਂ ਈ ਰਿਕਸ਼ਾ ਦੇ ਵਿੱਚ ਨਾ ਬਿਠਾਈਆਂ ਜਾਣ, ਜਿਸ ਕਾਰਨ ਇਹ ਹਾਦਸੇ ਭਿਆਨਕ ਨਾ ਵਾਪਰਨ। ਤੁਸੀਂ ਦੇਖੋ ਕਿ ਜੇ ਕਈ ਲੋਕ ਈ ਰਿਕਸ਼ਾ ਦੇ ਵਿੱਚ ਦਸ ਦਸ ਬਾਰਾਂ ਬਾਰਾਂ ਸਵਾਰੀਆਂ ਭਰ ਕੇ ਲਿਆਂਦੇ ਨੇ, ਜਿਸ ਤੋਂ ਬਾਅਦ ਜਾ ਕੇ ਇਸ ਤਰੀਕੇ ਦੇ ਹਾਦਸੇ ਜਿਹੜੇ ਵਾਪਰ ਜਾਂਦੇ ਨੇ। ਦੱਸ ਦਿੰਦੇ ਹਾਂ ਕਿ ਤੇਜ਼ ਰਫ਼ਤਾਰੀ ਕਾਰਨ ਵੀ ਇਸ ਤਰੀਕੇ ਦੇ ਹਾਦਸਿਆਂ ਦਾ ਕਾਰਨ ਬਣਦੀ ਹੈ, ਕਿਉਂਕਿ ਦੋਨੇ ਪਾਸੇ ਤੋਂ ਜੋ ਰਿਕਸ਼ੇ ਵਾਲੇ ਹੁੰਦੇ ਨੇ, ਆਟੋ ਵਾਲੇ ਹੁੰਦੇ ਨੇ, ਉਹ ਲਾਲਚ ਹੁੰਦਾ ਕਿ ਕਿਤੇ ਨਾ ਕਿਤੇ ਇੱਕ ਗੇੜਾ ਅਸੀਂ ਵੱਧ ਲਾ ਲਈਏ, ਅਸੀਂ ਸਵਾਰੀਆਂ ਨੂੰ ਜਲਦੀ ਪਹੁੰਚਾ ਦਈਏ ਉਹਨਾਂ ਦੀ ਮੰਜ਼ਿਲ ਤੱਕ, ਉਸ ਤੋਂ ਬਾਅਦ ਜਾ ਕੇ ਇੱਕ ਗੇੜਾ ਹੋਰ ਲਾ ਲਈਏ, ਜਿਸ ਤੋਂ ਬਾਅਦ ਜਾ ਕੇ ਇਸ ਤਰੀਕੇ ਦੇ ਤੇਜ਼ ਰਫ਼ਤਾਰੀ ਕਾਰਨ ਹਾਦਸੇ ਜਿਹੜੇ ਵਾਪਰ ਜਾਂਦੇ ਨੇ। ਪਰ ਤੁਸੀਂ ਦੇਖੋ ਕਿ ਜਿਸ ਗਰਭਵਤੀ ਔਰਤ ਦੀ ਮੌਤ ਹੋਈ ਹੈ ਤਾਂ ਉਸਨੇ ਸੋਚਿਆ ਵੀ ਨਹੀਂ ਹੋਣਾ ਕਿ ਇਸ ਤਰੀਕੇ ਦੀ ਮੌਤ ਉਸ ਦੀ ਹਸਪਤਾਲ ਦੇ ਨਜ਼ਦੀਕ ਖੜ੍ਹੀ ਉਸ ਨੂੰ ਉਡੀਕ ਰਹੀ ਹੈ। ਤੁਸੀਂ ਦੇਖੋ ਕਿ ਕਿੰਨੇ ਚਾਅ ਹੋਣਗੇ ਉਸ ਮਾਂ ਨੂੰ ਆਪਣੇ ਨਵੇਂ ਅ, ਬੱਚੇ ਦੇ, ਤਾਂ ਜਿਸ ਨੇ ਜਨਮ ਲੈਣਾ ਸੀ, ਪਰ ਉਸ ਤੋਂ ਪਹਿਲਾਂ ਹੀ ਤੁਸੀਂ ਦੇਖੋ ਕਿ ਉਹ ਔਰਤ ਹੀ ਜੋ ਮਹਿਲਾ ਹੈ ਉਹ ਇਸ ਦੁਨੀਆ ਚਲੇ ਗਈ। ਤਾਂ ਇਸ ਨੂੰ ਲੈ ਕੇ ਇਸ ਤਰੀਕੇ ਦੀਆਂ ਖਬਰਾਂ ਵੇਖਣ ਲਈ ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ ਤਾਂ।